ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਅੱਜ ਦਾਸ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਨਿਰਮੋਲਕ ਬਚਨਾਂ ਵਿੱਚੋਂ ਉਹਨਾਂ ਦੀ ਜੋ ਅਗਲੀ ਕੜੀ ਆ, ਦਾਸ ਆਪ ਸਾਰੀਆਂ ਸੰਗਤਾਂ ਨਾਲ ਸਾਂਝਾ ਕਰਦਾ ਹੈਗਾ। ਦੇਖੋ, ਮਹਾਂਪੁਰਖ ਦੱਸਦੇ ਹੁੰਦੇ ਸੀਗੇ ਕਿ ਕਿਸੇ ਪਰਾਏ ਦਾ ਹੱਕ ਖਾਣਾ ਇਹ ਲਹੂ ਪੀਣ ਦੇ ਸਮਾਨ ਆ, ਤੇ ਜੋ ਆਦਮੀ ਇਹ ਲਹੂ ਪੀਂਦੇ ਆ, ਤੇ ਬਾਬਾ ਨੰਦ ਸਿੰਘ ਕਹਿੰਦੇ ਸੀਗੇ ਕਿ ਉਹਨਾਂ ਦੀ ਬਾਂਹ ਗੁਰੂ ਨਾਨਕ ਸਾਹਿਬ ਕਦੀ ਨਹੀਂ ਫੜਦੇ ਹੈ। ਇਸੇ ਕਰਕੇ ਤਾਂ ਸਾਨੂੰ ਗੁਰਬਾਣੀ ਨੇ ਆਖਿਆ ਹੈ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਸੋ ਦੂਸਰਾ ਬਚਨ ਸੰਤ ਮਹਾਂਪੁਰਖ ਬਾਬਾ ਨੰਦ ਸਿੰਘ ਦਾ ਹੈ ਕਿ ਉਹਨਾਂ ਨੇ ਜੋ ਵਾਹਿਗੁਰੂ ਸ਼ਬਦ ਆ ਨਾ, ਉਸ ਵਾਹਿਗੁਰੂ ਸ਼ਬਦ ਦੀ ਮਹਿਮਾ ਦੱਸੀ ਆ, ਮਹੱਤਤਾ ਦੱਸੀ ਆ। ਉਹਦੇ ਵਿੱਚ ਮਹਾਂਪੁਰਖਾਂ ਨੇ ਵਾਹਿਗੁਰੂ ਸ਼ਬਦ ਦੇ ਚਾਰ ਅੱਖਰਾਂ ਦਾ ਜਿਹੜਾ ਜੋੜ ਆ, ਉਹਦੀ ਮਹਿਮਾ ਇੰਨੀ ਦੱਸੀ ਆ। ਉਹਦੇ ਵਿੱਚੋਂ ਬਾਬਾ ਨੰਦ ਸਿੰਘ ਆਖਦੇ ਹੁੰਦੇ ਸੀਗੇ ਕਿ ਜਿਹੜਾ ਵਾਵਾ ਅੱਖਰ ਵਾ ਨਾ, ਇਹ ਵਾਵਾ ਅੱਖਰ ਵਾਸਦੇਵ, ਇਸ ਦਾ ਜਪ ਪੁਰਾਤਨ ਯੁੱਗਾਂ ਦੇ ਵਿੱਚ 36 ਯੁੱਗ ਕੀਤਾ ਹੈਗਾ। ਉਹਨਾਂ ਟਾਈਮਾਂ ਦੇ ਵਿੱਚ ਜਿਹੜੇ ਰਿਸ਼ੀ ਮੁਨੀ ਸੀ, ਰਿਸ਼ੀ ਮੁਨੀਆਂ ਨੇ 36 ਯੁੱਗ ਵਾਸਦੇਵ ਅੱਖਰ ਦਾ ਜਪ ਕੀਤਾ। ਉਸ ਤੋਂ ਬਾਅਦ ਬਾਬਾ ਨੰਦ ਸਿੰਘ ਕਹਿੰਦੇ ਸੀਗੇ ਕਿ ਜਿਹੜਾ ਹਰ ਅੱਖਰ ਆ, ਇਸ ਦਾ ਵੀ 36 ਯੁੱਗ ਰਿਸ਼ੀਆਂ ਮੁਨੀਆਂ ਨੇ ਜਾਪ ਕੀਤਾ। ਇਸੇ ਤਰ੍ਹਾਂ ਗੋਬਿੰਦ ਅੱਖਰ ਦਾ ਵੀ 36 ਯੁੱਗ ਜਾਪ ਹੋਇਆ, ਤੇ ਰਾਰਾ ਜਿਹੜਾ ਰਾਮ ਅੱਖਰ ਆ, ਇਹਦਾ ਵੀ 36 ਯੁੱਗ ਜਾਪ ਹੋਇਆ, ਤੇ ਇਹ ਕੁੱਲ ਮਿਲਾ ਕੇ 144 ਯੁੱਗ ਬਣਦਾ ਹੈਗਾ। ਤੇ ਬਾਬਾ ਨੰਦ ਸਿੰਘ ਆਖਦੇ ਸੀਗੇ ਕਿ ਜਿਹੜਾ ਵਾਹਿਗੁਰੂ ਗੁਰਮੰਤਰ ਜਪਦਾ ਹੈਗਾ, ਉਸ ਵਾਹਿਗੁਰੂ ਗੁਰਮੰਤਰ ਜਪਣ ਵਾਲੇ ਨੂੰ 144 ਯੁੱਗਾਂ ਦਾ ਫਲ ਪ੍ਰਾਪਤ ਹੋ ਜਾਂਦਾ। ਐਡੀ ਵੱਡੀ ਮਹਿਮਾ ਵਾਹਿਗੁਰੂ ਸ਼ਬਦ ਦੀ ਆ। ਇਸੇ ਕਰਕੇ ਤਾਂ ਸਾਨੂੰ ਭਾਈ ਗੁਰਦਾਸ ਜੀ ਨੇ ਆਖਿਆ ਹੈਗਾ, ਜੈਸੇ 68 ਤੀਰਥ ਪਰਸ ਕੀਏ, ਜੁਗ ਚਾਰ ਚੜਿਓ ਕੈਲਾਸ਼ ਰਿਓ। ਜੈਸੇ ਕੋਟ ਜਨਮ ਤਪ ਉਦਰ ਮੁਖੀ, ਬਸੰਤਰ ਮੇਂ ਤਨ ਦੇਹ ਦਿਓ। ਜੈਸੇ ਲਾਖ ਵਾਰ ਕੁਰਖੇਤਰ ਮੇਂ ਅਸਮੇਧ ਜਗ ਅਭੰਗ ਠਹਿਓ। ਫੁਨ ਅੰਮ੍ਰਿਤ ਨਾਮ ਵਿਸ਼ੇਸ਼ ਏਤੇ, ਜਿਨ ਏਕ ਵਾਰ ਸ੍ਰੀ ਵਾਹਿਗੁਰੂ ਕਹਿਓ। ਸੋ ਇਹ ਵਾਹਿਗੁਰੂ ਸ਼ਬਦ ਜਿਹੜੀ। ਸੋ ਤੀਸਰਾ ਬਚਨ ਮਹਾਂਪੁਰਖ ਦੱਸਦੇ ਸੀਗੇ ਕਿ ਬੁਰਾ ਕੁਛ ਵੀ ਨਹੀਂ ਹੈ, ਸਭ ਭਲਾ ਹੀ ਆ। ਪਰ ਇਹ ਭੇਦ ਉਸ ਸਮੇਂ ਖੁੱਲ੍ਹਦਾ ਹੈਗਾ ਜਦੋਂ ਪ੍ਰਾਣੀ ਦੀ ਭਜਨ ਦੇ ਵਿੱਚ ਇਹ ਅਵਸਥਾ ਬਣਦੀ ਆ। ਜਦੋਂ ਇਹ ਅਵਸਥਾ ਬਣਦੀ ਆ, ਉਸ ਅਵਸਥਾ ਵਿੱਚ ਪ੍ਰਾਣੀ ਗੁਰੂ ਦੇ ਰੰਗ ਦੇ ਰੰਗਣ ਦੇ ਵਿੱਚ ਚੰਗੀ ਤਰ੍ਹਾਂ ਰੰਗਿਆ ਜਾਂਦਾ, ਫੇਰ ਉਹਨੂੰ ਪਤਾ ਲੱਗਦਾ ਹੈ ਕਿ ਸਭ ਭਲਾ ਹੀ ਹੈ, ਬੁਰਾ ਕੁਛ ਵੀ ਨਹੀਂ ਹੈ। ਸੋ ਅਗਲਾ ਬਚਨ ਬਾਬਾ ਨੰਦ ਸਿੰਘ ਹੁਣਾਂ ਦਾ ਸੀਗਾ। ਬਾਬਾ ਜੀ ਇਹ ਆਖਦੇ ਸੀਗੇ ਕਿ ਜਿਹੜਾ ਇਨਸਾਨ ਰੱਬ ਨੂੰ ਕਦੇ ਨਹੀਂ ਅੰਦਰੋਂ ਭੁਲਾਉਂਦਾ, ਹਮੇਸ਼ਾ ਉਸ ਨੂੰ ਯਾਦ ਰੱਖਦਾ ਹੈਗਾ, ਅਸਲ ਦੇ ਵਿੱਚ ਕਹਿੰਦੇ ਉਹੋ ਹੀ ਰੱਬ ਦਾ ਬੰਦਾ ਹੈ, ਜਿਹੜਾ ਹਮੇਸ਼ਾ ਰੱਬ ਨੂੰ, ਪਰਮੇਸ਼ਰ ਨੂੰ ਯਾਦ ਰੱਖਦਾ ਹੈਗਾ, ਆਪਣੇ ਹਿਰਦੇ ਦੇ ਵਿੱਚ ਟਿਕਾ ਕੇ ਰੱਖਦਾ, ਉਹਦੀ ਯਾਦ ਨੂੰ ਅੰਦਰ ਵਸਾ ਕੇ ਰੱਖਦਾ। ਉਹੋ ਹੀ ਇਨਸਾਨ ਅਸਲ ਦੇ ਵਿੱਚ ਪਰਮੇਸ਼ਰ ਦਾ ਆਦਮੀ ਆ, ਪਰਮੇਸ਼ਰ ਦਾ ਬੰਦਾ ਹੈ। ਸੋ ਅਗਲਾ ਬਚਨ ਮਹਾਂਪੁਰਖਾਂ ਦਾ ਹੈਗਾ ਕਿ ਗੁਰਮੁਖ ਉਹ ਆ ਜਿਹਦਾ ਮੁਖ ਗੁਰੂ ਦੇ ਵੱਲ ਹੋਵੇ, ਤੇ ਮਨਮੁਖ ਉਹ ਆ ਜਿਹੜਾ ਆਪਣੇ ਮਨ ਦੇ ਪਿੱਛੇ ਤੁਰਾ ਫਿਰੇ, ਉਹ ਮਨਮੁਖ ਹੈ। ਪਰ ਜਿਹੜਾ ਆਪਣੇ ਮਨ ਨੂੰ ਛੱਡ ਕੇ ਗੁਰੂ ਦੇ ਬਚਨਾਂ ਦੇ ਪਿੱਛੇ ਤੁਰਦਾ ਹੈ, ਬਚਨਾਂ ਨੂੰ ਕਮਾਉਂਦਾ, ਅਸਲ ਦੇ ਵਿੱਚ ਉਹ ਇਨਸਾਨ ਜਿਹੜਾ ਹੈ ਨਾ, ਉਹ ਗੁਰਮੁਖ ਹੁੰਦਾ ਹੈ। ਸੋ ਅਗਲਾ ਬਚਨ ਬਾਬਾ ਨੰਦ ਸਿੰਘ ਦਾ ਹੈਗਾ ਕਿ ਅਗਰ ਕੋਈ ਪ੍ਰਾਣੀ ਇੱਕ ਦੇ ਨਾਲ ਪਿਆਰ ਕਰੇ, ਇੱਕੋ ਇੱਕ ਪਰਮਾਤਮਾ ਦੇ ਨਾਲ ਪਿਆਰ ਕਰੇ, ਫਿਰ ਕਹਿੰਦੇ ਵੀ ਉਸ ਨੂੰ ਉਸੇ ਪਰਮਾਤਮਾ ਦੇ ਧਿਆਨ ਦੇ ਵਿੱਚ ਰਾਮ ਵੀ ਨਜ਼ਰ ਆਏਗਾ, ਕ੍ਰਿਸ਼ਨ ਵੀ ਨਜ਼ਰ ਆਏਗਾ, ਅੱਲਾ ਵੀ ਨਜ਼ਰ ਆਏਗਾ, ਗੋਬਿੰਦ ਵੀ ਨਜ਼ਰ ਆਏਗਾ, ਬਾਬਾ ਨਾਨਕ ਵੀ ਨਜ਼ਰ ਆਏਗਾ, ਕਲਗੀਧਰ ਪਿਤਾ ਜੀ ਵੀ ਉਹਦੇ ਵਿੱਚ ਨਜ਼ਰ ਆਉਣਗੇ, ਮੁਹੰਮਦ ਵੀ ਆਊਗਾ, ਈਸਾ ਵੀ ਆਊਗਾ। ਕਿਉਂ? ਕਿਉਂਕਿ ਸਾਰੇ ਹੀ ਇੱਕ ਪਰਮਾਤਮਾ ਦੀ ਜੋਤ ਹੀ ਆ। ਸੋ ਅਗਲਾ ਬਚਨ ਮਹਾਂਪੁਰਖਾਂ ਦਾ ਸੀਗਾ, ਬਾਬਾ ਨੰਦ ਸਿੰਘ ਆਖਦੇ ਸੀਗੇ ਕਿ ਸਾਰੇ ਦੁੱਖਾਂ ਦਾ ਜਿਹੜਾ ਮੂਲ ਕਾਰਨ ਵਾ, ਉਹ ਕੇਵਲ ਤੇ ਕੇਵਲ ਆਦਮੀ ਦਾ ਹੰਕਾਰ ਹੈ, ਹਉਮੈ ਹੈਗੀ ਆ। ਸੋ ਜਦ ਤੱਕ ਇਹ ਹਉਮੈ ਨਹੀਂ ਮਿਟਦੀ ਹੈ ਨਾ, ਤੇ ਤਦ ਤੱਕ ਨਾ ਦੁੱਖ ਮਿਟਦੇ ਆ, ਤੇ ਹਉਮੈ ਤੋਂ ਬਗੈਰ ਮਹਾਂਪੁਰਖ ਦੱਸਦੇ ਸੀ, ਕਹਿੰਦੇ ਮੁਕਤੀ ਵੀ ਨਹੀਂ ਮਿਲਦੀ ਹੈ, ਜਿੰਨਾ ਕੋਈ ਆਦਮੀ ਮਰਜ਼ੀ ਯਤਨ ਕਰ ਦੇਵੇ। ਇਸ ਕਰਕੇ ਬਾਬਾ ਨੰਦ ਸਿੰਘ ਆਖਦੇ ਸੀਗੇ ਕਿ ਪਰਮੇਸ਼ਰ ਦਾ ਭਾਣਾ ਪੂਰੀ ਤਰ੍ਹਾਂ ਮੰਨਣਾ ਚਾਹੀਦਾ ਹੈਗਾ। ਸੋ ਜਿਹੜੇ ਗੁਰਮੁਖ ਭਾਣੇ ਦੇ ਵਿੱਚ ਪੂਰੀ ਤਰ੍ਹਾਂ ਭਿਉਂ ਕੇ ਉਸ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਰਹਿੰਦੇ ਆ, ਅਸਲ ਦੇ ਵਿੱਚ ਕਹਿੰਦੇ ਇਸ ਨੂੰ ਹੀ ਗਵਾਉਣਾ ਆਖਦੇ ਆ। ਉਹਨਾਂ ਨੇ ਆਪਣੇ ਆਪ ਨੂੰ ਗਵਾਤਾ ਜਿਹੜੇ ਭਾਣੇ ਦੇ ਵਿੱਚ ਪੂਰੀ ਤਰ੍ਹਾਂ ਭਿੱਜੇ ਹੋਏ ਆ ਉਸ ਦੇ ਹੁਕਮ ਦੇ। ਸੋ ਅਗਲਾ ਬਚਨ ਬਾਬਾ ਨੰਦ ਸਿੰਘ ਦਾ ਹੈਗਾ ਕਿ ਅਗਰ ਕੋਈ ਆਦਮੀ ਜੇਕਰ ਰੱਬ ਦੇ ਨਾਲ ਪ੍ਰੇਮ ਨਹੀਂ ਪਾ ਸਕਦਾ, ਤੇ ਬਾਬਾ ਨੰਦ ਸਿੰਘ ਆਖਦੇ ਸੀਗੇ, ਫਿਰ ਕਹਿੰਦੇ ਦੇਖੋ, ਉਸ ਨੂੰ ਰੱਬ ਦੀ ਬਣਾਈ ਹੋਈ ਸਾਰੀ ਖਲਕਤ, ਸਾਰੇ ਜੀਵ ਜੰਤੂ, ਮਨੁੱਖ ਜਾਤੀ, ਸਾਰਿਆਂ ਦੇ ਨਾਲ ਪ੍ਰੇਮ ਕਰਨਾ ਚਾਹੀਦਾ ਹੈ। ਤੇ ਜਦੋਂ ਉਹ ਇਸ ਤਰੀਕੇ ਨਾਲ ਪ੍ਰੇਮ ਕਰੂਗਾ ਤੇ ਫਿਰ ਉਹ ਪਰਮੇਸ਼ਰ ਦੇ ਨਾਲ ਪ੍ਰੇਮ ਦੇ ਵਿੱਚ ਵੀ ਜੁੜ ਜਾਊਗਾ। ਕਿਉਂ? ਕਿਉਂਕਿ ਸਭ ਦੇ ਅੰਦਰ ਹੀ ਪਰਮਾਤਮਾ ਵਸਦਾ ਹੈ। ਸੋ ਅਗਲਾ ਬਚਨ ਬਾਬਾ ਨੰਦ ਸਿੰਘ ਦਾ ਹੈਗਾ ਕਿ ਕਿਸੇ ਦੀ ਵੀ ਪਿੱਠ ਦੇ ਪਿੱਛੇ, ਕਿਸੇ ਦੀ ਵੀ ਪਿੱਠ ਦੇ ਪਿੱਛੇ ਈਰਖਾ ਵਸ ਹੋ ਕੇ ਜਾਂ ਸਵਾਦ ਲੈਣ ਲਈ, ਕਹਿੰਦੇ ਜਿਹੜੇ ਇਨਸਾਨ ਆਪਣੇ ਸੰਗੀ ਸਾਥੀਆਂ ਦੇ ਨਾਲ ਗੱਲਬਾਤ ਕਰਦੇ ਆ, ਅਸਲ ਦੇ ਵਿੱਚ ਇਹ ਜਿਹੜੀ ਪਿੱਠ ਪਿੱਛੇ ਕੀਤੀ ਗੱਲਬਾਤ ਵਾ, ਇਹ ਨਿੰਦਾ ਕਹਾਉਂਦੀ ਹੈਗੀ ਆ। ਇਸ ਕਰਕੇ ਬਾਬਾ ਨੰਦ ਸਿੰਘ ਆਖਦੇ ਸੀਗੇ ਕਿ ਈਰਖਾ ਵਸ ਹੋ ਕੇ ਤੇ ਸਵਾਦ ਲੈਣ ਲਈ ਇਹੋ ਜਿਹੀਆਂ ਗੱਲਾਂ ਤੋਂ ਪਰਹੇਜ਼ ਰੱਖਣਾ ਚਾਹੀਦਾ ਹੈ, ਹਮੇਸ਼ਾ ਆਪਣੇ ਆਪ ਨੂੰ ਪਰੇ ਰੱਖਣਾ ਚਾਹੀਦਾ ਹੈ। ਸੋ ਅਗਲਾ ਬਚਨ ਬਾਬਾ ਨੰਦ ਸਿੰਘ ਦਾ ਹੈਗਾ। ਬਾਬਾ ਨੰਦ ਸਿੰਘ ਆਖਦੇ ਸੀਗੇ ਕਿ ਅਗਰ ਇਨਸਾਨ ਨੇ ਆਪਣੀ ਗੁੱਡੀ ਅਸਮਾਨ ਤੇ ਚੜ੍ਹਾਉਣੀ ਹੋਵੇ, ਬਹੁਤ ਵੱਡਾ ਆਦਮੀ ਬਣਨਾ ਹੋਵੇ, ਆਪਣੀ ਚਮਕ ਦਮਕ ਚੜ੍ਹਦੀ ਕਲਾ ਰੱਖਣੀ ਹੋਵੇ, ਤੇ ਫਿਰ ਬਾਬਾ ਨੰਦ ਸਿੰਘ ਆਖਦੇ ਸੀਗੇ ਕਿ ਉਸ ਇਨਸਾਨ ਨੂੰ ਫਿਰ ਨਿਤਨੇਮ ਦਾ ਜਿਹੜਾ ਪਿੰਨਾ ਹੈ ਨਾ, ਕਹਿੰਦੇ ਉਹ ਵੀ ਵੱਡਾ ਚਾਹੀਦਾ ਹੈ। ਭਾਵ ਕੀ ਹੈ, ਨਿਤਨੇਮ ਵਧਾ ਦਿਓ, ਗੁਰਬਾਣੀ ਪੜ੍ਹਨੀ ਵਧਾ ਦਿਓ।
ਗੁਰਬਾਣੀ ਜ਼ਿਆਦਾ ਕੰਠ ਕਰੋ। ਫਿਰ ਕਹਿੰਦੇ ਇਹ ਜਿਹੜਾ ਗੁਰਬਾਣੀ ਰੂਪੀ ਉਹ ਪਿੰਨਾ ਨਾ, ਉਹ ਤੁਹਾਡੀ ਚੜ੍ਹਦੀ ਕਲਾ ਨੂੰ ਉੱਪਰ ਲੈ ਜਾਊ। ਅਗਲਾ ਬਚਨ ਬਾਬਾ ਨੰਦ ਸਿੰਘ ਦਾ ਹੈਗਾ ਕਿ ਜੀਵਨ ਦੇ ਵਿੱਚ ਉਹ ਪੜ੍ਹਾਈ ਕਰਨੀ ਚਾਹੀਦੀ ਆ ਜਿਸ ਪੜ੍ਹਾਈ ਦੇ ਨਾਲ ਹੰਕਾਰ ਪੂਰੀ ਤਰ੍ਹਾਂ ਖਤਮ ਹੋਵੇ। ਸੋ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਪੜ੍ਹਾਈ ਬਿਲਕੁਲ ਨਹੀਂ ਪੜ੍ਹਨੀ ਚਾਹੀਦੀ ਜਿਹਦੇ ਨਾਲ ਹੰਕਾਰ ਪੈਦਾ ਹੋਵੇ। ਤੇ ਜਿਸ ਪੜ੍ਹਾਈ ਨਾਲ ਹੰਕਾਰ ਪੈਦਾ ਹੋਵੇ ਤਾਂ ਉਸ ਪੜ੍ਹਾਈ ਨੂੰ ਪੜ੍ਹਨ ਦਾ ਜ਼ਿੰਦਗੀ ਵਿੱਚ ਫਿਰ ਕੋਈ ਫਾਇਦਾ ਵੀ ਨਹੀਂ ਹੈ। ਸੋ ਅਗਲਾ ਬਚਨ ਬਾਬਾ ਨੰਦ ਸਿੰਘ ਦਾ ਹੈਗਾ। ਬਾਬਾ ਨੰਦ ਸਿੰਘ ਕਹਿੰਦੇ ਸੀਗੇ ਕਿ ਭਾਈ ਨਿਤਨੇਮ ਪੱਕਾ ਕਰੋ, ਗੁਰੂ ਸਾਹਿਬ ਦੀ ਹਾਜ਼ਰੀ ਭਰੋ ਤੇ ਮਨ ਜਿਹੜਾ ਫਿਰ ਆਪਣੇ ਆਪ ਹੀ ਮਾੜੇ ਪਾਸੇ ਕੰਮਾਂ ਤੋਂ ਹਟ ਜਾਊਗਾ, ਮਾੜੇ ਕੰਮ ਕਰਨ ਤੋਂ ਮਨ ਜਿਹੜਾ ਪਰੇ ਹੋ ਜਾਊਗਾ। ਕਦੋਂ? ਜਦੋਂ ਸਾਡਾ ਨਿਤਨੇਮ ਵੀ ਪੱਕਾ ਹੋ ਗਿਆ ਤੇ ਗੁਰੂ ਸਾਹਿਬ ਦੀ ਸਾਡੀ ਹਾਜ਼ਰੀ ਵੀ ਪੂਰੀ ਲੱਗਣ ਲੱਗ ਪਈ। ਸੋ ਅਗਲਾ ਬਚਨ ਬਾਬਾ ਨੰਦ ਸਿੰਘ ਦਾ ਹੈਗਾ ਕਿ ਅਗਰ ਕਿਸੇ ਨੇ ਉਸ ਪਰਮੇਸ਼ਰ ਤੋਂ, ਵਾਹਿਗੁਰੂ ਤੋਂ, ਪਰਮਾਤਮਾ ਤੋਂ ਕੁਝ ਲੈਣਾ, ਤੇ ਬਾਬਾ ਨੰਦ ਸਿੰਘ ਆਖਦੇ ਸੀ, ਕਹਿੰਦੇ ਭਾਈ ਦੋ ਗੱਲਾਂ ਦਾ ਖਿਆਲ ਰੱਖੇ। ਪਹਿਲਾ ਕੀ ਆ? ਕਹਿੰਦੇ ਕਿਸੇ ਦੂਸਰੇ ਦਾ ਦਿਲ ਨਾ ਦੁਖਾਵੇ, ਤੇ ਫਿਰ ਕਹਿੰਦੇ ਕਿਸੇ ਹੋਰ ਗਰੀਬ ਦੇ ਉੱਤੇ ਜ਼ੁਲਮ ਨਾ ਕਰੇ, ਗਰੀਬ ਮਾਰ ਨਾ ਕਰੇ। ਜਿਹੜੇ ਕਹਿੰਦੇ ਕਿਸੇ ਦਾ ਦਿਲ ਨਹੀਂ ਦੁਖਾਉਂਦੇ, ਗਰੀਬ ਮਾਰ ਨਹੀਂ ਕਰਦੇ, ਅਸਲ ਦੇ ਵਿੱਚ ਉਹ ਵਾਹਿਗੁਰੂ ਤੋਂ ਸਭ ਕੁਝ ਲੈ ਜਾਂਦੇ ਆ। ਸੋ ਅਗਲਾ ਬਚਨ ਬਾਬਾ ਨੰਦ ਸਿੰਘ ਦਾ ਹੈਗਾ, ਕਹਿੰਦੇ ਭਾਈ ਜ਼ਿੰਦਗੀ 'ਚ ਮਿੱਠਾ ਬੋਲੋ, ਨਿਭ ਕੇ ਚਲੋ ਤੇ ਹੱਥੋਂ ਦੇ ਕੇ ਭਲਾ ਮਨਾਵੋ। ਸੋ ਅਗਲਾ ਬਚਨ ਬਾਬਾ ਨੰਦ ਸਿੰਘ ਦਾ ਹੈਗਾ ਕਿ ਦੁੱਖ ਤੇ ਸੁੱਖ ਇਨਸਾਨ ਨੂੰ ਉਹਦੇ ਕਰਮਾਂ ਕਰਕੇ ਮਿਲਦੇ ਆ। ਇਹ ਕਰਮ ਚਾਹੇ ਪਿਛਲੇ ਜਨਮਾਂ ਦੇ ਵੀ ਕਿਉਂ ਨਾ ਹੋਣ, ਪਰ ਜਿਹੜੇ ਗੁਰਮੁਖ ਦੁੱਖ ਦੇ ਵਿੱਚ ਵੀ ਪਰਮੇਸ਼ਰ ਦੀ ਰਜ਼ਾ ਨੂੰ ਮੰਨ ਕੇ ਵਾਹਿਗੁਰੂ ਦਾ ਸ਼ੁਕਰੀਆ ਕਰਦੇ ਆ, ਕਹਿੰਦੇ ਦਰਅਸਲ ਉਹ ਜਿਹੜੇ ਗੁਰਮੁਖ ਆ ਉਹ ਦੁੱਖ ਦੇ ਵਿੱਚ ਵੀ ਸੁੱਖ ਅਨੁਭਵ ਕਰਦੇ ਆ। ਸੋ ਅਗਲਾ ਬਚਨ ਮਹਾਂਪੁਰਖਾਂ ਦਾ ਹੈਗਾ, ਬਾਬਾ ਜੀ ਆਖਦੇ ਹੁੰਦੇ ਸੀ ਵੀ ਉਹ ਸ਼ਾਹੂਕਾਰ ਕਾਹਦਾ ਹੈਗਾ ਜਿਸ ਸ਼ਾਹੂਕਾਰ ਦਾ ਗਵਾਂਢੀ ਰਾਤ ਨੂੰ ਭੁੱਖਾ ਸੌਂ ਜਾਵੇ। ਇਸ ਕਰਕੇ ਮਹਾਂਪੁਰਖ ਆਖਦੇ ਆ ਕਿ ਸ਼ਾਹੂਕਾਰ ਉਹ ਹੀ ਹੋਣਾ ਚਾਹੀਦਾ ਹੈ ਜਿਹੜਾ ਆਪ ਵੀ ਰੱਜਿਆ ਹੋਵੇ ਤੇ ਦੂਸਰਿਆਂ ਨੂੰ ਵੀ ਰਜਾਵੇ। ਸੋ ਅਗਲਾ ਬਚਨ ਬਾਬਾ ਨੰਦ ਸਿੰਘ ਦਾ ਹੈਗਾ ਕਿ ਧੰਨ ਗੁਰੂ ਨਾਨਕ ਸਾਹਿਬ ਜੀ, ਸਾਡੀ ਹਿਸਾਬਾਂ ਦੇ ਨਾਲ ਨਹੀਂ ਮੁੱਕਣੀ। ਸਾਡੀ ਕਦ ਮੁੱਕਣੀ ਆ? ਜਦ ਤੁਹਾਡੀ ਮਿਹਰ ਹੋਵੇ। ਇਸ ਕਰਕੇ ਬਾਬਾ ਨੰਦ ਸਿੰਘ ਹੋਣੀ ਬਾਰ-ਬਾਰ ਰਜੋਈ ਕਰਦੇ ਹੁੰਦੇ ਸੀਗੇ ਕਿ ਭਾਈ ਸਾਨੂੰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਕਰਨੀ ਚਾਹੀਦੀ ਆ ਕਿ ਹੇ ਸੱਚੇ ਪਾਤਸ਼ਾਹ, ਤੁਸੀਂ ਸਾਨੂੰ ਆਪਣਾ ਬਣਾ ਲਓ, ਸਾਡੀ ਬਾਂਹ ਫੜ ਲਓ। ਇਹ ਅਰਜ਼ੋਈ ਬਾਬਾ ਨੰਦ ਸਿੰਘ ਹੋਣੀ ਅਕਸਰ ਕਰਦੇ ਹੁੰਦੇ ਸੀ। ਸੋ ਅਗਲਾ ਬਚਨ ਬਾਬਾ ਨੰਦ ਸਿੰਘ ਦਾ ਹੈਗਾ, ਕਹਿੰਦੇ ਭਾਈ ਦੁਨੀਆ ਦੇ ਨਾਲੋਂ ਅੱਜ ਵੀ ਟੁੱਟੀ ਤੇ ਕੱਲ੍ਹ ਵੀ ਟੁੱਟੀ। ਇਸ ਕਰਕੇ ਨਿਰੰਕਾਰ ਦੇ ਨਾਲ ਬਣ ਆਵੇ, ਤੇ ਜਿਹਦੀ ਨਿਰੰਕਾਰ ਪਰਮੇਸ਼ਰ ਦੇ ਨਾਲ ਬਣ ਆਉਂਦੀ ਆ, ਅਸਲ ਦੇ ਵਿੱਚ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਸਭ ਕੁਝ ਹੀ ਮਿਲ ਜਾਂਦਾ। ਕਿਉਂ? ਕਿਉਂ ਉਹਨਾਂ ਦਾ ਕਦੀ ਵਿਛੋੜਾ ਹੀ ਨਹੀਂ ਹੁੰਦਾ। ਸੋ ਅਗਲਾ ਬਚਨ ਮਹਾਂਪੁਰਖਾਂ ਦਾ ਹੈਗਾ, ਕਿ ਕਸੂਰ ਤੋਂ ਬਿਨਾਂ, ਕਸੂਰ ਤੋਂ ਬਿਨਾਂ ਕਹਿੰਦੇ ਸਜ਼ਾ ਨਹੀਂ ਮਿਲਦੀ। ਜਿਹੜਾ ਕਸੂਰ ਆ, ਉਹ ਚਾਹੇ ਪਿਛਲੇ ਜਨਮ ਦਾ ਵੀ ਕਿਉਂ ਨਾ ਹੋਵੇ। ਇਹ ਮਹਾਂਪੁਰਖਾਂ ਦਾ ਬਚਨ ਹੈ। ਸੋ ਅਗਲਾ ਬਚਨ ਬਾਬਾ ਨੰਦ ਸਿੰਘ ਦਾ ਹੈਗਾ ਕਿ ਸਾਧ ਦੀ ਸੰਗਤ ਦੇ ਨਾਲ, ਸਾਧ ਦੀ ਸੰਗਤ ਦੇ ਨਾਲ, ਕਹਿੰਦੇ ਸੰਗਤ ਦੀ ਚਰਨ ਧੂੜ ਦੇ ਨਾਲ ਸਾਡੀਆਂ ਜਿਹੜੀਆਂ ਮਾੜੀਆਂ ਰਖਾਵਾਂ ਹਨ ਹੱਥਾਂ ਦੀਆਂ, ਬਾਬਾ ਜੀ ਕਹਿੰਦੇ ਹੁੰਦੇ ਸੀ, ਉਹ ਵੀ ਮਿਟ ਜਾਂਦੀਆਂ ਹੈ ਤੇ ਸ਼ੁਭ ਦਿਨ ਆ ਜਾਂਦੇ ਆ। ਸੋ ਅਗਲਾ ਬਚਨ ਮਹਾਂਪੁਰਖਾਂ ਦਾ ਹੈਗਾ ਕਿ ਕਦੀ ਵੀ ਕਿਸੇ ਦੂਸਰੇ ਦੇ ਨੁਕਸ ਨਾ ਦੇਖੋ, ਹਮੇਸ਼ਾ ਆਪਣੇ ਨੁਕਸਾਂ ਦੇ ਅੰਦਰ ਝਾਤੀ ਮਾਰੋ ਤੇ ਜਿਹੜੇ ਨੁਕਸ ਸਾਡੇ ਅੰਦਰ ਵਾ, ਕੋਸ਼ਿਸ਼ ਕਰੋ ਕਿ ਇਹਨਾਂ ਸਾਰੇ ਨੁਕਸਾਂ ਨੂੰ ਬਾਹਰ ਕੱਢ ਦਈਏ। ਤੇ ਜਦੋਂ ਨੁਕਸ ਅਸੀਂ ਬਾਹਰ ਕੱਢ ਦਿਆਂਗੇ, ਅੰਦਰ ਖਾਲੀ ਹੋ ਜਾਊਗਾ, ਫਿਰ ਸਾਡੇ ਅੰਦਰ ਗੁਣ ਹੀ ਪ੍ਰਵੇਸ਼ ਕਰ ਜਾਣਗੇ। ਸੋ ਅਗਲਾ ਬਚਨ ਮਹਾਂਪੁਰਖਾਂ ਦਾ ਹੈਗਾ ਕਿ ਜਿਸ ਘਰ ਦੇ ਵਿੱਚ ਸਵੇਰ ਦੀ ਸ਼ੁਰੂਆਤ ਗੁਰਬਾਣੀ ਨਾਲ ਹੋਵੇ, ਨਿਤਨੇਮ ਨਾਲ ਹੋਵੇ, ਗੁਰ ਸ਼ਬਦ ਦੇ ਨਾਲ ਹੋਵੇ, ਗੁਰੂ ਕੀਰਤਨ ਦੇ ਨਾਲ ਹੋਵੇ, ਤੇ ਬਾਬਾ ਨੰਦ ਸਿੰਘ ਕਹਿੰਦੇ ਸੀ ਕਿ ਉਸ ਘਰ ਦੇ ਅੰਦਰ ਜੰਤਰਾਂ, ਮੰਤਰਾਂ ਤੇ ਜਾਦੂ ਟੂਣਿਆਂ ਨੂੰ ਵੀ, ਕਹਿੰਦੇ ਜਿਹੜੇ ਸੁਆਹ ਨਹੀਂ ਹੁੰਦਾ, ਸੁਆਹ ਦਾ ਡੱਬਾ ਜਿਹਦੇ 'ਚ ਚੁੱਲ੍ਹੇ ਦੀ ਸੁਆਹ ਸਿੱਟਦੇ ਆ, ਉਹਦੇ ਵਿੱਚ ਵੀ ਇਹਨਾਂ ਚੀਜ਼ਾਂ ਨੂੰ ਜਗ੍ਹਾ ਨਹੀਂ ਮਿਲਦੀ। ਭਾਵ ਕੀ ਆ, ਸਾਰਾ ਘਰ ਜਿਹੜਾ ਹੈ ਉਹ ਪਰਮੇਸ਼ਰ ਦੀ ਪਹਿਰੇਦਾਰੀ ਦੇ ਵਿੱਚ ਹੋ ਜਾਂਦਾ, ਨਜ਼ਰ ਦੇ ਵਿੱਚ ਹੋ ਜਾਂਦਾ। ਉਸ ਘਰ ਦੇ ਵੱਲ ਕੋਈ ਕਿਰਪਾ ਪਰਮੇਸ਼ਰ ਦੀ ਉਸ ਘਰ ਦੇ ਵਿੱਚ ਹੁੰਦੀ ਆ। ਤੇ ਇਸੇ ਕਰਕੇ ਸਾਨੂੰ ਗੁਰਬਾਣੀ ਨੇ ਆਖਿਆ ਕਿ ਤਾਤੀ ਵਾਉ ਨਾ ਲੱਗੀ ਪਾਰ ਬ੍ਰਹਮ ਸਰਨਾਈ, ਕਿਉਂਕਿ ਉਹ ਘਰ ਪਰਿਵਾਰ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਆਉਂਦਾ ਤੇ ਜਿਹੜਾ ਸ਼ਰਨ 'ਚ ਆਉਂਦਾ ਹੈ, ਉੱਥੇ ਤੱਤੀ ਹਵਾ ਨਹੀਂ ਲੱਗਦੀ।